ਇਹ ਸਵੇਰੇ 6 ਵਜੇ ਇੱਕ ਕਾਰ ਜਿਹੜੀ ਸੀ i20 ਨਾ, ਹਿਮਾਚਲ ਤੋਂ ਚਲੇਟ ਤੋਂ ਆ ਰਹੀ ਸੀਗੀ ਤੇ ਅੰਮ੍ਰਿਤਸਰ ਏਅਰਪੋਰਟ ਨੂੰ ਜਾਣਾ ਸੀ। ਜਿਹੜਾ ਕਾਰ ਡਰਾਈਵਰ ਆ, ਉਹਨੂੰ ਧੁੰਦ ਕਾਰਨ Dusarka ਅੱਡੇ ਚੌਕ ਦਾ ਨਹੀਂ ਪਤਾ ਲੱਗਾ ਵੀ ਕਿਹੜੇ ਵੇਲੇ ਆ ਗਿਆ। ਉਹ ਹਾਈਵੇ ਤੇ ਆ ਗਿਆ ਤੇ ਬੱਸ ਜਿਹੜੀ ਆ ਆਪਣੀ ਨਾਰਮਲ ਸਪੀਡ ਦੇ ਉੱਤੇ ਦਸੂਹਾ ਤੋਂ Hoshiarpur ਨੂੰ ਆ ਰਹੀ ਸੀ। ਪੰਜਾਬ ਰੋਡਵੇਜ਼ ਪਠਾਨਕੋਟ ਦੀ ਬੱਸ ਸੀ ਤੇ ਇਹਨਾਂ ਦੀ ਮਤਲਬ ਕਾਰ ਬਿਲਕੁਲ ਬੱਸ ਦੇ ਮੂਹਰੇ ਆ ਗਈ, ਜਿਹਨਾਂ ਮਤਲਬ ਬੁਰੀ ਤਰ੍ਹਾਂ ਹਿੱਟ ਹੋਈ। ਐਕਸੀਡੈਂਟ ਹੋਇਆ ਬੜਾ ਜ਼ਬਰਦਸਤ ਧੁੰਦ ਕਾਰਨ ਤੇ ਇਹਨਾਂ ਵਿੱਚ ਪੰਜ ਜਾਣੇ ਸਵਾਰ ਸੀ, ਜਿਨ੍ਹਾਂ ਚੋਂ ਚਾਰ ਸਵਾਰਾਂ ਦੀ ਮੌਕੇ ਤੇ ਹੀ ਡੈਥ ਹੋ ਗਈ ਤੇ ਇੱਕ ਬੰਦਾ ਜਿਹੜਾ ਅਮਿਤ ਕੁਮਾਰ ਆ, ਉਹ ਬਚਿਆ ਹੈ। ਇਹ ਉਹਨੂੰ ਅੰਮ੍ਰਿਤਸਰ ਏਅਰਪੋਰਟ ਤੇ ਦੁਬਈ ਵਾਸਤੇ ਚੜਾਉਣ ਜਾ ਰਹੇ ਸੀਗੇ।
ਤੇ ਇੱਕ ਜਿਹੜਾ ਜਿਹਨੂੰ ਦੁਬਈ ਸਰ ਚੜ੍ਹਾਉਣ ਜਾ ਰਹੇ ਸੀ, ਕੀ ਇਹਨਾਂ ਦਾ ਲੱਗਦਾ ਸੀਗਾ?
ਇਹ ਆਪਸ 'ਚ ਚਾਚੇ ਤਾਇਆਂ ਦੇ ਲੜਕੇ, ਕਜ਼ਨ ਬ੍ਰਦਰਸ ਹੈਗੇ ਆਪਸ ਵਿੱਚ, ਤੇ ਉਹਨੂੰ ਛੱਡਣ ਜਾ ਰਹੇ ਸੀ ਅੰਮ੍ਰਿਤਸਰ ਏਅਰਪੋਰਟ ਤੇ। ਤੇ ਇਹਨਾਂ ਨੂੰ ਧੁੰਦ ਕਾਰਨ ਪਤਾ ਨਹੀਂ ਲੱਗਾ ਵੀ ਅਸੀਂ ਹਾਈਵੇ ਤੇ, ਯਾਨੀ ਕਿ Dusarka ਅੱਡੇ ਚੌਕ 'ਚ ਕਿਹੜੇ ਵੇਲੇ ਆ ਗਏ। ਤੇ ਉਹਦੇ ਕਰਕੇ ਇਹ ਜਿਹੜੀ ਬੱਸ ਸੀਗੀ, ਉਹ ਨਾਰਮਲ ਆਪਣੀ ਦਸੂਹਾ ਤੋਂ ਆ ਰਹੀ ਸੀ Hoshiarpur, ਪਠਾਨਕੋਟ ਤੋਂ ਯਾਨੀ ਕਿ ਚੰਡੀਗੜ੍ਹ ਜਾਣਾ ਸੀ ਬੱਸ ਨੇ ਤੇ ਦਸੂਹਾ ਤੋਂ Hoshiarpur ਆ ਰਹੀ ਸੀ।
ਤੇ ਅੰਮ੍ਰਿਤ ਕੁਮਾਰ ਨੂੰ ਸਰ ਇਹ ਕਿਹੜੇ ਹਸਪੀਟਲ ਰੈਫਰ ਕੀਤਾ ਗਿਆ ਸੀ?
ਇਹ ਸਿਵਲ ਹਸਪੀਟਲ Hoshiarpur ਹੀ ਹੈ।
ਠੀਕ ਹੈ ਜੀ। ਹੁਣ ਕਿਹੋ ਜਿਹੇ ਹਾਲਾਤ ਆ ਸਰ ਉਹਨਾਂ ਦੇ?
ਫਿਲਹਾਲ ਸਟੇਬਲ ਹੈ, ਬਾਕੀ ਅੱਗੇ ਜੋ ਵੀ ਡਾਕਟਰਸ ਦਾ ਓਪੀਨੀਅਨ ਹੈ, ਉਹਨੂੰ ਅੰਡਰ ਆਬਜ਼ਰਵੇਸ਼ਨ ਹੀ ਹੈ ਫਿਲਹਾਲ।
ਠੀਕ।